ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਹੈਪੀ ਦੀਵਾਲੀ। ਹਾਂਜੀ ਦੋਸਤੋ, ਦੀਵਾਲੀ ਦੇ ਇਸ ਖਾਸ ਤਿਉਹਾਰ ਤੇ ਅਸੀਂ ਆਪਣੇ ਪਿੰਡ ਗਏ। ਦੀਵਾਲੀ ਦੇ ਇਸ ਤਿਉਹਾਰ ਨੂੰ ਸੈਲੀਬ੍ਰੇਟ ਕਰਨ ਲਈ ਅਸੀਂ ਆਪਣੇ ਪਿੰਡ ਗਏ। ਅਸੀਂ ਕਾਫੀ ਟਾਈਮ ਬਾਅਦ ਪਿੰਡ ਗਏ, ਘਰ ਦਾ ਬੁਰਾ ਹਾਲ ਹੋਇਆ ਪਿਆ ਸੀ, ਸਾਫ਼ ਸਫਾਈਆਂ ਕੀਤੀਆਂ। ਦੇਖੋ, ਸਾਰਿਆਂ ਨੇ ਰਲ ਮਿਲ ਕੇ ਬਹੁਤ ਤਰੀਕੇ ਨਾਲ, ਵਧੀਆ ਤਰੀਕੇ ਨਾਲ ਸਾਫ਼ ਸਫਾਈਆਂ ਕੀਤੀਆਂ, ਘਰ ਨੂੰ ਪੂਰਾ ਸੋਹਣਾ ਸਜਾਇਆ। ਬੱਚਿਆਂ ਨੇ ਬਹੁਤ ਸਾਰੀ ਹੈਲਪ ਕੀਤੀ, ਨੂਰ, ਰਤਨ ਸਾਰੇ ਬਹੁਤ ਚੰਗੀ ਤਰ੍ਹਾਂ ਸਫਾਈਆਂ ਕਰ ਰਹੇ ਨੇ। ਅਸੀਂ ਫਿਰ ਘਰ ਵਿੱਚ ਸਾਰੀਆਂ ਘਰਾਂ ਦੀਆਂ ਕੁੜੀਆਂ ਨੂੰ ਬੁਲਾ ਕੇ ਰੋਟੀ ਖਵਾਈ, ਸੇਵਾ ਕੀਤੀ ਉਹਨਾਂ ਦੀ, ਖੀਰ ਬਣਾਈ ਅਤੇ ਸਾਰਿਆਂ ਨੂੰ ਵਧੀਆ ਤਰੀਕੇ ਨਾਲ ਖੀਰ ਛਕਾਈ। ਦੋ ਢਾਈ ਸਾਲਾਂ ਬਾਅਦ ਮੈਂ ਆਪਣੇ ਹੱਥੀਂ ਖੀਰ ਤਿਆਰ ਕਰਕੇ ਰੋਟੀ ਖਵਾਈ ਬੱਚਿਆਂ ਨੂੰ। ਫਿਰ ਅਸੀਂ ਗੁਰੂ ਘਰ ਗਏ। ਗੁਰੂ ਘਰ ਤਖਤ ਸ੍ਰੀ ਦਮਦਮਾ ਸਾਹਿਬ ਜਾ ਕੇ ਅਸੀਂ ਮੱਥਾ ਟੇਕਿਆ, ਅਰਦਾਸ ਕੀਤੀ, ਬੰਦੀ ਛੋੜ ਦਿਵਸ ਮਨਾਇਆ। ਬਹੁਤ ਬਹੁਤ ਵਧੀਆ ਲੱਗਿਆ ਸਾਨੂੰ। ਉੱਥੇ ਜਾ ਕੇ ਅਸੀਂ ਦੀਪ ਜਲਾਏ, ਮੱਥਾ ਟੇਕਿਆ, ਅਰਦਾਸ ਕੀਤੀ, ਸਰਬੱਤ ਦਾ ਭਲਾ ਮੰਗਿਆ ਅਤੇ ਰੱਬ ਅੱਗੇ ਅਰਦਾਸ ਕੀਤੀ ਕਿ ਵਾਹਿਗੁਰੂ ਜੀ, ਇਸ ਦੀਵਾਲੀ ਸਾਰਿਆਂ ਦੀਆਂ ਮਤਲਬ ਘਰ ਦੇ ਵਿੱਚ ਖੁਸ਼ੀਆਂ ਆਉਣ। ਅਤੇ ਮਤਲਬ ਬਹੁਤ ਅਸੀਂ ਇੰਜੋਏ ਕੀਤਾ, ਦੀਪ ਜਲਾਏ ਅਸੀਂ, ਮੋਮਬੱਤੀਆਂ ਲਗਾਈਆਂ, ਸਾਰੇ ਅਸੀਂ ਗਏ ਹੋਏ ਸੀਗੇ। ਅਸੀਂ ਖੂਬ ਇੰਜੋਏ ਕੀਤਾ ਦੀਵਾਲੀ ਦੇ ਤਿਉਹਾਰ ਨੂੰ, ਬਹੁਤ ਮਜ਼ਾ ਆਇਆ। ਸਾਰੇ ਬੱਚੇ ਵੀ ਸਾਡੇ ਨਾਲ ਗਏ ਹੋਏ ਸੀਗੇ ਅਤੇ ਬੱਚਿਆਂ ਨੇ ਖੂਬ ਇੰਜੋਏ ਕੀਤਾ, ਪੂਰੀ ਮਸਤੀ ਕੀਤੀ, ਅਸੀਂ ਫੋਟੋ ਕੀਤੀਆਂ, ਲੰਗਰ ਛਕਿਆ, ਅਸੀਂ ਬਹੁਤ ਇੰਜੋਏ ਕੀਤਾ ਸਾਰਿਆਂ ਨੇ। ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਜਾ ਕੇ, ਗੁਰੂ ਘਰ ਜਾ ਕੇ ਅਸੀਂ ਮੱਥਾ ਟੇਕਿਆ, ਦਸ ਮਿੰਟ ਬੈਠੇ, ਅਰਦਾਸ ਕੀਤੀ, ਬਹੁਤ ਮਜ਼ਾ ਆਇਆ ਸਾਨੂੰ। ਉਸ ਤੋਂ ਬਾਅਦ ਅਸੀਂ ਸ਼ਾਮ ਦੀ ਤਿਆਰੀ ਵਿੱਚ ਲੱਗ ਗਏ, ਸਮਾ ਸ਼ੋਪਿੰਗ ਕੀਤੀ, ਪਟਾਕੇ ਖਰੀਦੇ, ਬੱਚਿਆਂ ਨੂੰ ਬਹੁਤ ਸਾਰੀਆਂ ਚੀਜ਼ਾਂ ਖਾਣ ਪੀਣ ਲਈ ਚੀਜ਼ਾਂ ਖਰੀਦ ਕੇ ਦਿੱਤੀਆਂ। ਫਿਰ ਸ਼ਾਮ ਦਾ ਟਾਈਮ ਹੋ ਗਿਆ, ਦੀਪ ਜਲਾਉਣ ਦੀ ਤਿਆਰੀ ਸੀ ਸਾਡੀ। ਅਸੀਂ ਦੀਪ ਜਲਾਏ, ਦੇਖੋ ਕਿਵੇਂ ਅਸੀਂ ਬਹੁਤ ਸਾਰੇ ਦੀਵੇ ਬਾਲੇ। ਅਸੀਂ ਫਿਰ ਘਰ ਦੀ ਸਜਾਵਟ ਕੀਤੀ, ਦੀਪਮਾਲਾ ਲਗਾਈਆਂ, ਸਾਰੇ ਘਰ ਵਿੱਚ ਦੀਪ ਮਾ ਦੀਵੇ ਲਗਾਏ, ਜਗਮਗ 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 ਤਾ ਚਾਰੋਂ ਤਰਫ। ਅਸੀਂ ਬਹੁਤ ਇੰਜੋਏ ਕੀਤਾ, ਬਹੁਤ ਮਜ਼ੇ ਨਾਲ। ਅਸੀਂ ਛੱਤ 'ਤੇ ਗਏ, ਜੋ ਛੱਤ 'ਤੇ ਆਸ ਆਸੇ ਪਾਸੇ ਦਾ ਮਾਹੌਲ ਦੇਖਿਆ ਸਾਰਾ, ਸਾਰੇ ਆਸ ਪਾਸ ਦੇ ਘਰ ਬਹੁਤ ਸੋਹਣੇ ਲੱਗ ਰਹੇ ਸੀ। ਸਾਨੂੰ ਬਹੁਤ ਮਜ਼ਾ ਆਇਆ, ਅਸੀਂ ਬਹੁਤ ਇੰਜੋਏ ਕੀਤਾ। ਫਿਰ ਅਸੀਂ ਪਟਾਕੇ ਫੋੜੇ, ਬਹੁ ਆਸੇ ਪਾਸੇ ਸਾਰੇ ਘਰਾਂ ਦੇ ਲੋਕ ਆਏ, ਅਸੀਂ ਬਹੁਤ ਇੰਜੋਏ ਕੀਤਾ, ਪਟਾਕੇ ਫੋੜੇ ਅਸੀਂ ਅਤੇ ਸਾਰਿਆਂ ਨੇ ਇਕੱਠੇ ਬਹਿ ਕੇ ਖਾਧਾ ਪੀਤਾ। ਬੱਚਿਆਂ ਨੂੰ ਬਹੁਤ ਮਜ਼ਾ ਆ ਰਿਹਾ ਸੀ ਕਿਉਂਕਿ ਕਾਫੀ ਟਾਈਮ ਬਾਅਦ ਅਸੀਂ ਪਿੰਡ ਗਏ ਸੀਗੇ। ਸਾਨੂੰ ਮੈਨੂੰ ਵੀ ਬਹੁਤ ਵਧੀਆ ਲੱਗਿਆ ਅਤੇ ਆਸ ਪਾਸ ਦੇ ਵੀ ਲੋਕ ਬਹੁਤ ਪਟਾਕੇ ਪਾ ਰਹੇ ਸੀ, ਖੂਬ ਮਜ਼ਾ ਆ ਰਿਹਾ ਸੀ। ਜਗਮਗ ਜਗਮਗ ਚਾਰੋਂ ਤਰਫ ਰੌਸ਼ਨੀ ਹੀ ਰੌਸ਼ਨੀ। ਸ ਸੱਚ ਮੈਂ ਇਸ ਦੀਵਾਲੀ ਸਾਨੂੰ ਬਹੁਤ ਵਧੀਆ ਲੱਗਿਆ।
ਅਸੀਂ ਇੰਨੇ ਟਾਈਮ ਬਾਅਦ ਪਿੰਡ ਗਏ ਸੀ ਤਾਂ ਸਾਰਿਆਂ ਨੇ ਬਹੁਤ ਖੁਸ਼ੀ ਮਨਾਈ ਅਤੇ ਸਾਰੇ ਲੋਕ ਹੀ ਸਾਨੂੰ ਮਿਲਣ ਆਏ। ਅਸੀਂ ਖੂਬ ਪਟਾਕੇ ਚਲਾਏ। ਸੱਚਮੇ ਬਹੁਤ ਇਸ ਦੀਵਾਲੀ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਨੂਰ ਦੇ ਪਾਪਾ ਇੱਥੇ ਹੈ ਨਹੀਂ ਗੇ, ਤਾਂ ਕਰਕੇ ਉਹਨਾਂ ਦੇ ਚਾਚਾ ਜੀ ਨੇ ਉਹਨਾਂ ਨੂੰ ਪਟਾਕੇ ਲਿਆ ਕੇ ਦਿੱਤੇ। ਉਹਨਾਂ ਨਾਲ ਪਟਾਕੇ ਪਾਏ, ਬਹੁਤ ਇੰਜੋਏ ਕੀਤਾ ਅਸੀਂ ਵੀ। ਮੈਂ ਵੀ ਨਾਲ ਨਾਲ ਦੇਖ ਕੇ ਉਹਨਾਂ ਨੂੰ ਦੇਖ ਦੇਖ ਇੰਜੋਏ ਕਰ ਰਹੀ ਸੀ, ਪਟਾਕੇ ਫੋੜ ਰਹੇ ਸੀ, ਪਰ ਮੈਂ ਪਟਾਕੇ ਨਹੀਂ ਸੀ ਫੋੜੇ, ਮੈਨੂੰ ਥੋੜ੍ਹਾ ਡਰ ਲੱਗਦਾ ਗਾ। ਸਾਰੇ ਸਾਰਿਆਂ ਦੇ ਕਹਿਣ 'ਤੇ ਫਿਰ ਮੈਂ ਇੱਕ ਦੋ ਕੁ ਫੁੱਲ ਝੜੀਆਂ ਚਲਾਈਆਂ ਅਤੇ ਬਹੁਤ ਇੰਜੋਏ ਕੀਤਾ, ਮੈਨੂੰ ਵਧੀਆ ਲੱਗਿਆ। ਇੰਨੇ ਟਾਈਮ ਬਾਅਦ ਫੁੱਲ ਝੜੀਆਂ ਚਲਾਈਆਂ, ਕਾਫੀ ਟਾਈਮ ਬਾਅਦ ਦੀਵਾਲੀ ਮਨਾਈ ਮੈਂ। ਹਾਂਜੀ ਦੋਸਤੋ, ਬਸ ਇਸ ਤਰ੍ਹਾਂ ਦੀ ਸਾਡੀ ਦੀਵਾਲੀ ਲੰਘੀ। ਅਸੀਂ ਬਹੁਤ ਇੰਜੋਏ ਕੀਤਾ, ਪਟਾਕੇ ਪਾਏ ਅਤੇ ਰੋਟੀ ਖਵਾਈ, ਸਫਾਈਆਂ ਕੀਤੀਆਂ। ਇੰਨੇ ਟਾਈਮ ਬਾਅਦ ਅਸੀਂ ਘਰ ਆਏ ਆਪਣੇ, ਬਹੁਤ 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 ਜ਼ਿਆਦਾ ਖੁਸ਼ੀ ਹੋਈ।
ਜੇ ਵੀਡੀਓ ਬਣਵਾਉਣੀ ਆ ਤਾਂ ਉੱਠਣਾ ਨਹੀਂ ਹੈਗਾ ਤੁਸੀਂ।
ਗੁਰੂ ਘਰ ਗਏ, ਵਾਹਿਗੁਰੂ ਅੱਗੇ ਅਰਦਾਸ ਕੀਤੀ। ਸੱਚ ਮੈਂ ਇਸ ਦੀਵਾਲੀ ਸਾਨੂੰ ਬਹੁਤ ਮਜ਼ਾ ਆਇਆ। ਹਾਂਜੀ ਦੋਸਤੋ, ਤੁਸੀਂ ਵੀ ਦੱਸੋ ਸਾਰੇ ਕਮੈਂਟ ਕਰਕੇ ਤੁਹਾਡੀ ਦੀਵਾਲੀ ਕਿੱਦਾਂ ਦੀ ਲੱਗੀ, ਤੁਸੀਂ ਕਿੱਦਾਂ ਇੰਜੋਏ ਕੀਤਾ, ਕਿ ਸਾਡੇ ਵਾਂਗੂ ਵੀ ਇੰਜੋਏ ਕੀਤਾ, ਤੁਹਾਨੂੰ ਕਿ ਮਤਲਬ ਤੁਸੀਂ ਕਿੱਥੇ ਦੀਵਾਲੀ ਮਨਾਈ, ਸਭ ਕੁਝ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਤੁਰ
ਬਹੁਤ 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 ਧੰਨਵਾਦ। ਇੱਕ ਵਾਰ ਸਾਰਿਆਂ ਨੂੰ ਫੇਰ ਹੈਪੀ ਦੀਵਾਲੀ, ਦੀਵਾਲੀ ਦੀਆਂ ਬਹੁਤ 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 ਮੁਬਾਰਕਾਂ।
ਮੈਨੂੰ ਚਲਾ ਕੇ ਦੇਖਣ ਦੋ ਲੈ, ਮੇਰੇ ਹੱਥ ਚ ਲਾਓ।
Thank you. ਰੱਬ ਰੱਬ ਕਰੇ ਤੁਹਾਡੀ ਹਰ ਦੀਵਾਲੀ ਇਸੇ ਤਰ੍ਹਾਂ ਖੁਸ਼ੀਆਂ ਦੇ ਨਾਲ ਲੰਘੇ ਜਿਸ ਤਰ੍ਹਾਂ ਸਾਡੀ ਲੰਘੀ। Thank you, ਬਹੁਤ ਬਹੁਤ ਧੰਨਵਾਦ ਜੀ। Happy Diwali, happy Diwali, happy Diwali, happy Diwali.